ਦੋਸਤੋ, ਜੇਕਰ ਤੁਹਾਡਾ ਵੀ ਛੋਟਾ ਪਰਿਵਾਰ ਹੈ, 5-6 ਮੈਂਬਰ ਹੋ ਤੁਸੀਂ ਵੀ ਘਰ ਦੇ, ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਹੀ ਲਾਹੇਵੰਦ ਹੈ। ਇਹ ਕੋਠੀ ਹੈ ਜਿਹੜੀ 1200 ਸਕੁਅਰ ਫੁੱਟ ਏਰੀਆ ਦੋਸਤੋ, ਤੇ ਹੁਣ ਤੱਕ ਇਸ ਕੋਠੀ ਤੇ 9 ਲੱਖ ਰੁਪਈਆ ਲੱਗਿਆ ਹੋਇਆ ਹੈ। ਇਸ ਤੋਂ ਜ਼ਿਆਦਾ ਨਹੀਂ ਲੱਗਿਆ ਹੋਇਆ, ਵਿੱਚੇ ਲੇਬਰ 9 ਲੱਖ ਰੁਪਈਆ। ਇਸ ਕੋਠੀ ਦਾ ਪੱਥਰ ਰਹਿੰਦਾ ਤੇ ਜੋੜੀਆਂ ਦਾ ਕੰਮ ਰਹਿੰਦਾ, ਬਾਕੀ ਪਲਸਤਰ ਵਗੈਰਾ ਰੈਡੀ ਹੈ। ਆ ਵੇਖ ਸਕਦੇ ਹੋ ਤੁਸੀਂ ਕੋਠੀ ਦਾ ਨਕਸ਼ਾ, ਡਿਜ਼ਾਈਨ ਬਹੁਤ ਸੋਹਣਾ ਦੋਸਤੋ, ਫਰੰਟ ਐਲੀਵੇਸ਼ਨ ਬਹੁਤ ਹੀ ਘੈਂਟ ਲੁੱਕ ਹੈਗੀ ਇਸ ਕੋਠੀ ਦੀ। ਤੇ ਬਾਈ ਕੁਲਦੀਪ ਸਿੰਘ ਮਿਸਤਰੀ ਤੇ ਨੀਟੂ ਸਿੰਘ, ਇਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੇਕਰ ਕੋਈ ਰਾਏ ਲੈਣੀ ਹੋਵੇ ਕੋਠੀ ਬਾਰੇ। ਸਿੰਗਲ ਪੋਰਸ਼ਨ ਕੋਠੀਆਂ ਹੀ ਜ਼ਿਆਦਾ ਪਾਉਂਦੇ ਨੇ ਵੀਰ, ਡਬਲ ਵੀ ਪਾਉਂਦੇ ਨੇ, ਪਰ ਸਿੰਗਲ ਪੋਰਸ਼ਨ ਕੋਠੀਆਂ ਬਹੁਤ ਸੋਹਣੀਆਂ ਬਣਾਉਂਦੇ ਨੇਗੇ ਭਰਾ। ਅਸੀਂ ਕਈ ਕੋਠੀਆਂ ਦੇਖੀਆਂ ਇਹਨਾਂ ਦੀਆਂ ਬਣਾਈਆਂ ਹੋਈਆਂ, ਕਿਆ ਬਾਤ ਹੀ ਬਣਾਉਂਦੇ ਨੇ ਬਾਈ ਹੋਰੇ। ਦੋਸਤੋ, ਜਦੋਂ ਕੋਠੀ ਰੈਡੀ ਹੋ ਗਈ, ਪੱਥਰ ਵਗੈਰਾ ਲੱਗ ਗਿਆ, ਆਪਾਂ ਪੂਰੀ ਵੀਡੀਓ ਵੀ ਪਾਵਾਂਗੇ ਇਸ ਕੋਠੀ ਦੀ। ਤੇ ਇਸ ਵਿੱਚ ਤੁਹਾਨੂੰ ਦੱਸ ਦਈਏ, ਦੋ ਬੈੱਡਰੂਮ ਬਣੇ ਹੋਏ ਨੇਗੇ 12 ਬਾਏ 12 ਸਕੁਅਰ ਫੁੱਟ ਦੇ, ਇੱਕ ਕਿਚਨ, ਡਰਾਇੰਗ ਰੂਮ ਤੇ ਵਾਸ਼ਰੂਮ ਅਟੈਚ ਨਹੀਂ ਹੈਗਾ ਦੋਸਤੋ। ਲੋਬੀ ਦੇ ਵਿੱਚ ਇੱਕ ਸਿਰਫ ਕਾਮਨ ਵਾਸ਼ਰੂਮ ਹੈਗਾ ਤੇ ਉੱਪਰ ਸਿਰਫ ਪੌੜੀਆਂ ਦੀ ਜਗ੍ਹਾ ਛੱਤੀ ਹੋਈ ਹੈਗੀ, ਮਮਟੀ ਪਾਈ ਹੋਈ ਆ, ਹੋਰ ਕੋਈ ਜਗ੍ਹਾ ਨਹੀਂ ਹੈਗੀ ਉੱਪਰ, ਚਵਾਰਾ ਨਹੀਂ ਹੈਗਾ ਗਾ। ਤੇ ਉਸੇ ਨੂੰ ਜਾਲੀ ਲਗਾ ਕੇ ਇੱਕ ਡਬਲ ਪੋਰਸ਼ਨ ਦੀ ਲੁੱਕ ਦਿੱਤੀ ਹੈ ਜ਼ਰੂਰ, ਪਰ ਇਹ ਸਿੰਗਲ ਪੋਰਸ਼ਨ ਕੋਠੀ ਹੈ ਦੋਸਤੋ। 1200 ਸਕੁਅਰ ਫੁੱਟ ਏਰੀਆ ਇਹ ਤੇ 9 ਲੱਖ ਦੇ ਵਿੱਚ ਇਹ ਹੁਣ ਤੱਕ ਬਣ ਕੇ ਰੈਡੀ ਹੈ, ਬਿਜਲੀ ਵਗੈਰਾ ਦਾ ਕੰਮ ਹੋ ਗਿਆ। ਜੇਕਰ ਕੋਠੀ ਦਾ ਐਲੀਵੇਸ਼ਨ ਪਸੰਦ ਆਇਆ ਦੋਸਤੋ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਦਾਂ ਦੀਆਂ ਹਰ ਰੋਜ਼ ਨਵੀਂ ਕੋਠੀ ਦੀ ਵੀਡੀਓ ਵੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ, Punjab Pb31। ਆਪਾਂ ਹਰ ਰੋਜ਼ ਇੱਕ ਨਵੀਂ ਕੋਠੀ ਦਾ ਐਲੀਵੇਸ਼ਨ, ਫਰੰਟ ਤੇ ਅੰਦਰੋਂ ਡਿਜ਼ਾਈਨ ਤੁਹਾਨੂੰ ਦਿਖਾਉਣੇ ਆ, ਤਾਂ ਜੋ ਤੁਹਾਨੂੰ ਕੋਈ ਆਈਡੀਆ ਹੋ ਜੇ, ਕੋਈ ਰੂਮ ਐਡਜਸਟ ਕਰਨਾ ਹੁੰਦਾ ਜਾਂ ਕੋਈ ਫਰੰਟ ਜਾਲੀ ਵਗੈਰਾ ਲਗਾਉਣੀ ਹੁੰਦੀ ਹੈ ਕਿ ਇੱਦਾਂ ਦੀ ਲਗਾਈਏ, ਤਾਂ ਕਾਫੀ ਕੁਝ ਪਤਾ ਲੱਗ ਜਾਂਦਾ ਦੋਸਤੋ। ਧੰਨਵਾਦ।